ਪੈਰਿਸ ਓਲੰਪਿਕ ਵਿੱਚ ਭਾਰਤੀ ਹਾਕੀ ਟੀਮ ਦੁਆਰਾ ਗ੍ਰੇਟ ਬ੍ਰਿਟੇਨ ਨੂੰ ਹਰਾ ਕੇ ਸੈਮੀਫਾਈਨਲ ਵਿੱਚ ਪੁੱਜਣ ਤੇ ਭਾਰਤੀ ਹਾਕੀ ਟੀਮ ਦੇ ਮੈਂਬਰ ਗੁਰਜੰਟ ਸਿੰਘ ਦੇ ਘਰ ਵਿੱਚ ਖੁਸ਼ੀ ਦਾ ਮਾਹੌਲ ਹੈ। ਗੁਰਜੰਟ ਸਿੰਘ ਦੇ ਮਾਤਾ-ਪਿਤਾ ਨੂੰ ਪਿੰਡ ਦੇ ਲੋਕ ਵਧਾਈ ਦੇਣ ਲਈ ਆ ਰਹੇ ਨੇ। ਮਾਤਾ-ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੇ ਪੁੱਤਰ ਨੂੰ ਕਿਹਾ ਸੀ ਕਿ ਇਸ ਵਾਰ ਮੈਡਲ ਦਾ ਰੰਗ ਸੁਨਹਿਰੀ ਯਾਨੀ ਕਿ Gold Medal ਲੈ ਕੇ ਆਣਾ ਹੈ ਤੇ ਜਿਸ ਤਰ੍ਹਾਂ ਟੀਮ ਖੇਡ ਰਹੀ ਹੈ, ਆਸਟ੍ਰੇਲੀਆ ਤੇ ਗ੍ਰੇਟ ਬ੍ਰਿਟੇਨ ਦੀ ਟੀਮ ਨੂੰ ਹਰਾਇਆ ਹੈ, ਉਸ ਤੋਂ ਲੱਗਦਾ ਹੈ ਕਿ ਇਸ ਵਾਰ ਭਾਰਤੀ ਹਾਕੀ ਟੀਮ ਦਾ Gold Medal ਪੱਕਾ ਹੈ।
ਵੇਖੋ, ਸਾਡੇ ਮਨ ਨੂੰ ਬੜੀ ਖੁਸ਼ੀ ਹੈਗੀ ਵੀ ਚਲੋ ਪਿਛਲੇ ਸਾਲ ਵੀ ਸਾਡੀ ਇਤਿਹਾਸਕ ਜਿੱਤ ਹੋਈ ਸੀਗੀ ਤੇ ਅਸੀਂ ਪਿਛਲੇ ਸਾਲ ਪਰਮੋਤਮਾ ਪਰਮਾਤਮਾ ਅਗੜੀ ਅਰਦਾਸ ਬੇਨਤੀਆਂ ਕਰਦੇ ਵੀ ਮਹਾਰਾਜ ਪਰਮਾਤਮਾ ਕਿਰਪਾ ਕਰ ਯਾਰ ਕਿ ਸਾਡੇ ਮੈਡਲ ਦਾ ਰੰਗ ਚੇਂਜ ਹੋਵੇ।
ਕਿਸ ਤਰ੍ਹਾਂ ਦਾ ਹੋਵੇ?
ਗੋਲਡ। ਅਸੀਂ ਤਾਂ ਗੋਲਡ ਦੀ ਉਡੀਕ ਲਾ ਕੇ ਬੈਠੇ ਹਾਂ ਵੀ ਪਰਮਾਤਮਾ ਕਿਰਪਾ ਕਰ। ਜਿਸ ਜਿਸ ਹਿਸਾਬ ਨਾਲ ਸਾਡੀ ਟੀਮ ਐਤਕੀ ਸੈੱਟ ਹੈਗੀ ਤੇ ਚਲੋ ਪਿਛਲੇ ਮੈਚ ਜਿੰਨੇ ਵੀ ਇਹਨਾਂ ਨੇ ਖੇਡੇ ਬਹੁਤ ਸੋਹਣੇ ਖੇਡੇ ਹੈਗੇ, ਬੜਾ ਟਫ ਮੁਕਾਬਲੇ ਸੀ ਸਾਰੇ। ਚਲੋ ਆਸਟ੍ਰੇਲੀਆ ਨੂੰ ਅਸੀਂ ਉੱਨੀ ਸੌ ਬਵੰਜਾ ਤੋਂ ਬਾਅਦ, ਉੱਨੀ ਸੌ ਬਹੱਤਰ ਤੋਂ ਬਾਅਦ, ਅੱਜ ਬਵੰਜਾ ਸਾਲਾਂ ਬਾਅਦ ਅਸੀਂ ਆਸਟ੍ਰੇਲੀਆ ਤੋਂ ਜਿੱਤੇ ਹਾਂ। ਚਲੋ ਬਹੁਤ ਸੋਹਣਾ ਮੈਚ ਆ। ਉੱਦਣ ਹੀ ਅਸੀਂ ਤੇ ਮੈਡਲ ਦੀ ਉਮੀਦ ਬੰਨ੍ਹ ਲਈ ਹੈ ਵੀ ਜੇ ਅਸੀਂ ਆਸਟ੍ਰੇਲੀਆ ਤੋਂ ਜਿੱਤ ਕੇ ਸਾਡਾ ਮੈਡਲ ਪੱਕਾ। ਚਲੋ ਅੱਜ ਗ੍ਰੇਟ ਬ੍ਰਿਟਨ ਦੇ ਨਾਲ ਸਾਡਾ ਮੈਚ ਸੀਗਾ ਆਸਟ੍ਰੇਲੀਆ ਦਾ, ਆਪਣੇ ਇੰਡੀਆ ਦਾ, ਤੇ ਬਹੁਤ ਸੋਹਣਾ ਖੇਡੇ ਸਾਰੇ। ਚਲੋ ਭਾਵੇਂ ਸਾਡੇ ਇੱਕ ਪਲੇਅਰ ਨੂੰ ਕਾਰਡ ਹੋ ਗਿਆ ਸੀਗਾ, ਦਸ ਪਲੇਅਰਾਂ ਦੇ ਨਾਲ ਵੀ ਸਾਡੀ ਟੀਮ ਖੇਡੀ ਆ, ਪਰ ਫਿਰ ਵੀ ਅਸੀਂ ਜਿੱਤ ਹਾਸਲ ਕੀਤੀ ਹੈ। ਚਲੋ ਸਾਡਾ ਮੈਚ ਇੱਕ ਇੱਕ ਦੇ ਨਾਲ ਡਰਾ ਹੋਇਆ ਵਗਾ, ਉਸ ਤੋਂ ਬਾਅਦ ਅਸੀਂ ਸਟ੍ਰੋਕਾਂ ਨਾਲ ਜਿੱਤੇ ਹੈਗੇ, ਸਾਡੀ ਚਾਰ ਦੋ ਦੀ ਜਿੱਤ ਹੈਗੀ, ਬੜੀ ਖੁਸ਼ੀ ਹੋਈ।
ਹੁਣ ਗੱਲ ਹੋਈ ਉਹਦੀ ਜਦੋਂ ਮੈਚ ਜਿੱਤਣ ਤੋਂ ਬਾਅਦ?
ਨਹੀਂ, ਮੈਚ ਜਿੱਤਣ ਤੋਂ ਬਾਅਦ ਦੇ ਵਿੱਚ ਅਜੇ ਗੱਲ ਨਹੀਂ ਹੋਈ, ਕਿਉਂ ਅਜੇ ਉਹਨਾਂ ਕੋਲ ਸਮਾਂ ਹੀ ਨਹੀਂ ਹੋਣਾ। ਉਸ ਤੋਂ ਸ਼ਾਮ ਨੂੰ ਅਸੀਂ ਗੱਲ ਕਰਾਂਗੇ, ਸ਼ਾਮ ਨੂੰ ਸਾਡਾ ਟਾਈਮ।
ਕੀ ਗੱਲ ਕਰੋਗੇ, ਕੀ ਉਹਨੂੰ ਬੈਕਅਪ ਕੀ ਦੋਗੇ?
ਅਸੀਂ ਵਾ ਵਧਾਈ ਦਿਆਂਗੇ, ਹੌਸਲੇ ਬੁਲੰਦ ਕਰਾਂਗੇ ਉਹਨਾਂ ਦੇ, ਵੀ ਤਗੜੇ ਹੋ ਜਾਓ, Gold Medal ਲੈ ਕੇ ਆਉਣਾ ਹੋਗਾ।
ਕੀ ਲੱਗਦਾ ਐਤਕੀ ਚੁਤਾਲੀ ਸਾਲਾਂ ਬਾਅਦ ਭਾਰਤ ਨੂੰ Gold Medal ਮਿਲੇਗਾ?
ਹਾਂ, ਅਸੀਂ ਜਿਸ ਤਰੀਕੇ ਨਾਲ ਸਾਡੀ ਟੀਮ ਅੱਜ ਖੇਡੀ ਆ ਜਾਂ ਆਸਟ੍ਰੇਲੀਆ ਨਾਲ ਖੇਡੀ ਹੈ, ਪਿਛਲੇ ਮੈਚ ਖੇਡੀ, ਉਸ ਤਰੀਕੇ ਨਾਲ ਤਰੀਕੇ ਨਾਲ ਤਾਂ ਅਸੀਂ ਪੱਕੀ ਆਸ ਲਾ ਕੇ ਬੈਠੇ ਹਾਂ।
ਜਿਸ ਤਰ੍ਹਾਂ ਟੀਮ ਦੀ ਪਰਫਾਰਮੈਂਸ ਹੈ,
ਬਾਕੀ ਪਲੇਅਰ ਸਾਰੇ ਇੱਕ ਤੋਂ ਇੱਕ ਹੈਗੇ, ਪਲੇਅਰ ਸਾਰੇ ਸੈੱਟ ਹੈਗੇ, ਬਟ ਟੀਮ ਸੈੱਟ ਹੈ ਜੀ, ਸਾਰਾ ਕੁਛ ਠੀਕ ਹੈ ਜੋ।
ਸਾਰੀ ਟੀਮ ਨੂੰ ਕੀ ਕਹਿਣਾ ਚਾਹੋਗੇ?
ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਵੀ ਵੀ ਪਰਮਾਤਮਾ ਕਿਰਪਾ ਕਰੇ ਤੁਸੀਂ Gold Medal ਲੈ ਕੇ ਆਓ।
ਕਹਿਣਾ ਇਹੋ ਚਾਹੁੰਦੇ ਹਾਂ ਵੀ ਤਗੜੇ ਹੋ ਕੇ ਮਿਹਨਤ ਕਰੋ ਅਤੇ ਆਪਾਂ Gold Medal ਲੈ ਕੇ ਆਉਣਾ। ਬਹੁਤ ਬਹੁਤ ਵਧਾਈਆਂ ਦੇਵਾਂਗੇ ਉਹਨਾਂ।
ਤੇ ਸਾਰਾ ਪਿੰਡ ਅੱਜ ਆਇਆ, ਕੀ ਕਹਿ ਰਿਹਾ ਪਿੰਡ, ਕਿਵੇਂ ਵਧਾਈਆਂ ਦੇ ਰਹੀਆਂ?
ਸਾਰਾ ਪਿੰਡ ਬਹੁਤ ਖੁਸ਼ ਆ, ਵਧਾਈ ਦੇਣ ਡੇ ਸਾਰੇ, ਸਾਰੇ ਪਰਿਵਾਰ ਦੇ ਮੈਂਬਰ ਵੀ ਵਧਾਈ ਦੇਣ ਡੇ।
ਮਾਂ ਨੂੰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਬੇਟਾ?
ਮਾਣ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ ਕਿ ਸਾਡਾ ਬੇਟਾ ਕਿੱਥੋਂ ਤੱਕ ਪਹੁੰਚਿਆ।
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਇਹ ਸਿਰਫ ਪਰਿਵਾਰ ਨੂੰ ਨਹੀਂ, ਇਸ ਨਗਰ ਨੂੰ, ਇਸ ਇਲਾਕੇ ਨੂੰ, ਇੱਕ ਜੰਡਿਆਲਾ ਗੁਰੂ ਦਾ ਨਾਂ ਰੋਸ਼ਨ ਕੀਤਾ, ਹਿੰਦੁਸਤਾਨ ਦਾ ਤਾਂ ਕੀਤਾ ਕੀਤਾ, ਪਿੰਡ ਦਾ ਜਿਹੜਾ ਆਪਣੇ ਇਲਾਕੇ ਦਾ ਜਿਹੜਾ ਨਾਂ ਰੋਸ਼ਨ ਕੀਤਾ ਇਹਨਾਂ ਨੇ। ਅਤੇ
ਜਦੋਂ ਮਿਲ ਕੇ ਗਿਆ ਸੀ, ਤੁਸੀਂ ਉਹਨੂੰ ਕੀ ਕਿਹਾ ਸੀ, ਉਹਨੇ ਤੁਹਾਨੂੰ ਕੀ ਕਿਹਾ?
ਜਦੋਂ ਮਿਲ ਕੇ ਗਿਆ ਸੀ ਉਦੋਂ, ਜਦੋਂ ਗਏ ਏਅਰਪੋਰਟ ਲਾਸਟ, ਜਦੋਂ ਓਲੰਪਿਕ ਦੇ ਵਿੱਚ ਇੱਥੇ ਮਿਲ ਕੇ ਗਿਆ, ਉਦੋਂ ਕਿਹਾ ਵੀ ਚਾਚਾ, ਪ੍ਰੋਮਿਸ ਕਰਕੇ ਗਿਆ ਵੀ ਐਤਕਾਂ ਅਸੀਂ ਜਿਹੜਾ ਆਪਣੇ ਮੈਡਲ ਦਾ ਰੰਗ ਬਦਲਾਂਗੇ, ਗੋਲਡ ਦੇ ਵਿੱਚ ਲੈ ਕੇ ਆਵਾਂਗੇ ਇਹਨੂੰ।
ਕੀ ਲੱਗਦਾ
ਅਤੇ ਬੜਾ ਮਾਣ ਮਹਿਸੂਸ ਹੋਇਆ ਅਤੇ ਜੱਫੀ।
ਹੁਣ ਕੀ ਲੱਗਦਾ?
ਮਨ ਪੂਰਾ ਸਾਨੂੰ ਹੈ ਜੀ ਉਹ ਲੈ ਕੇ ਆਉਣਗੇ Gold Medal, ਕਿਉਂਕਿ ਟੀਮ ਵਰਕ ਬਹੁਤ ਵਧੀਆ ਇਹਨਾਂ ਦਾ।
ਅੱਜ ਤੇ ਬੜਾ ਔਖਾ ਸੀ ਮੈਚ।
ਮੈਚ ਬਹੁਤ ਟਫ ਜੀ, ਇੱਕ ਵਾਰ ਤਾਂ ਪੂਰਾ ਫਸ ਗਿਆ, ਧੜਕਣਾਂ ਵੱਧ ਗਈਆਂ ਦਿਲਾਂ ਦੀਆਂ ਪੂਰੀਆਂ, ਪਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਜੀ, ਆਪ ਸਹਾਈ ਹੋ ਗਏ ਜੋ ਵੀ ਆ। ਇੱਕ ਤਾਂ ਰੈੱਡ ਕਾਰਡ ਜਿਹੜਾ ਮਿਲ ਗਿਆ ਸੀ, ਉਹ ਵੀ ਇੱਕ ਵਾਰੀ ਤਾਂ ਟੀਮ ਨੂੰ ਝਟਕਾ ਲੱਗਾ ਸੀ ਨਾ, ਅਤੇ ਉਸ ਤੋਂ ਬਾਅਦ ਚਲੋ ਇਹਨਾਂ ਦੇ ਹੌਸਲੇ ਬੁਲੰਦ ਰੱਖੇ ਇਹਨਾਂ। ਇੱਕ ਇਹਨਾਂ 'ਚ ਅਣਖ ਜਾਗੀ, ਪੰਜਾਬੀਆਂ 'ਚ ਅਣਖ ਤਾਂ ਪਹਿਲਾਂ ਹੀ ਬਹੁਤ, ਇਹਨਾਂ 'ਚ ਅਣਖ ਜਾਗੀ ਅਤੇ ਚਲੋ ਫਿਰ ਵੀ ਇਹ ਆਪਣੇ ਮਿਹਨਤ 'ਤੇ ਕਾਮਯਾਬ ਰਹੇ ਪੂਰੇ।